ਕਿ ਵਿਜੇ ਪ੍ਰਤਾਪ ਸਿੰਘ ਕਾਂਗਰਸ ਦਾ ਏਜੰਟ ਬਣ ਕੇ ਕੰਮ ਚੱਲ ਰਿਹਾ ਸੀ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਆਖਿਰਕਾਰ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਸਮੇਂ ਠੰਡੀ ਹਵਾ ਦਾ ਬੁੱਲਾ ਆਇਆ, ਜਦੋਂ ਭਾਰਤੀ ਚੋਣ ਕਮਿਸ਼ਨ ਨੇ ਬੇਅਦਬੀ ਅਤੇ ਗੋਲੀਕਾਂਡ ਦੀ ਪੜਤਾਲ ਕਰ ਰਹੇ SIT ਦੇ ਮੈਂਬਰ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਤਬਾਦਲਾ ਕਰ ਦਿੱਤਾ। ਪੰਜਾਬ ਦੇ ਮੁੱਖ ਸਕੱਤਰ ਨੂੰ ਲਿਖੇ ਪੱਤਰ 'ਚ ਚੋਣ ਕਮਿਸ਼ਨ ਨੇ ਕੁੰਵਰ ਵਿਜੇ ਪ੍ਰਤਾਪ ਨੂੰ ਚੋਣ ਜਾਬਤੇ ਨਾਲ ਸੰਬੰਧਿਤ ਕਿਸੇ ਵੀ ਪੋਸਟ ਤੇ ਤਾਇਨਾਤ ਨਾ ਕਰਨ ਦੇ ਹੁਕਮ ਸੁਣਾਏ ਨੇ। ਇਸ ਦੇ ਨਾਲ ਹੀ ਵਿਸ਼ੇਸ਼ ਜਾਂਚ ਟੀਮ ਨੂੰ ਇਹ ਵੀ ਹੁਕਮ ਦਿੱਤੇ ਗਏ ਨੇ ਕਿ ਚੋਣ ਜਾਬਤਾ ਲਾਗੂ ਹੋਣ ਤੱਕ ਉਹਨਾਂ ਵੱਲੋਂ ਜਾਂਚ ਨਾਲ ਸੰਬੰਧਿਤ ਕੋਈ ਵੀ ਤੱਥ ਮੀਡੀਆ ਨਾਲ ਸਾਂਝਾ ਨਾ ਕੀਤਾ ਜਾਵੇ। ਉਧਰ ਕੁੰਵਰ ਵਿਜੇ ਪ੍ਰਤਾਪ ਦੇ ਤਬਾਦਲੇ ਤੋਂ ਬਾਅਦ ਅਕਾਲੀ ਦਲ ਕਾਫੀ ਖੁਸ਼ ਨਜ਼ਰ ਆ ਰਿਹਾ ਹੈ।
ਕਿਉਂਕਿ ਅਸੀਂ ਹਰ ਪਾਰਟੀ ਨੂੰ, ਇਲੈਕਸ਼ਨ ਕਮਿਸ਼ਨ ਨੂੰ ਅਸੀਂ ਲਿਖਿਆ ਸੀ ਕਿ ਵਿਜੇ ਪ੍ਰਤਾਪ ਸਿੰਘ ਕਾਂਗਰਸ ਦਾ ਏਜੰਟ ਬਣ ਕੇ ਕੰਮ ਚੱਲ ਰਿਹਾ ਸੀ। ਅੱਜ ਤੱਕ ਕਿਤੇ ਵੀ ਨਹੀਂ ਤੁਸੀਂ ਸੁਣਿਆ ਹੋਣਾ ਕਿ ਕੋਈ ਪ੍ਰੈਸ ਕਾਨਫਰੰਸ ਕਰੇ, ਮੀਡੀਆ ਚ ਆਏ, ਜਾਣ ਕੇ ਪੋਲੀਟੀਕਲ ਸਟੇਟਮੈਂਟ ਦੇ। ਤੋ ਮੈਂ ਕਹਿਣਾ ਕਿ ਇਲੈਕਸ਼ਨ ਕਮਿਸ਼ਨ ਨੇ ਬੜਾ ਸਹੀ ਫੈਸਲਾ ਕੀਤਾ।
bikram majithia ਨੇ ਇਲਜ਼ਾਮ ਲਗਾਇਆ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਸਿਰਫ ਤੇ ਸਿਰਫ ਕਾਂਗਰਸ ਦੇ ਸਟਾਰ ਪ੍ਰਚਾਰਕ ਵਜੋਂ ਕੰਮ ਕਰ ਰਹੇ ਸੀ, ਜਿਸ ਕਾਰਨ ਸਿੱਟ ਦੀ ਜਾਂਚ ਤੇ ਕਾਂਗਰਸ ਦਾ ਪ੍ਰਭਾਵ ਬਣ ਗਿਆ ਸੀ।
ਇਹ ਇਸ ਤਰ੍ਹਾਂ ਹੈ ਜੀ ਕਿ ਕਾਂਗਰਸ ਦੇ ਸਪੋਕਸਪਰਸਨ ਦੇ ਰੂਪ 'ਚ ਅਨਪ੍ਰੋਫੈਸ਼ਨਲ ਬਿਹੇਵੀਅਰ ਪਹਿਲੇ ਦਿਨ ਤੋਂ, ਜਿਸ ਦਿਨ ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਖਿਲਾਫ ਇਹ ਟਿੱਪਣੀ ਕੀਤੀ ਕਿ ਇਹ ਤਾਂ ਜੀ ਇਹਨਾਂ ਕੋਲ ਬੁਲਟ ਪ੍ਰੂਫ ਗੱਡੀਆਂ ਨੇ, ਲੈਂਡ ਕਰੂਜ਼ਰ ਗੱਡੀਆਂ ਨੇ, ਤੇਲ ਹੈ ਤੇ ਇਹ ਜਿੱਥੇ ਮਰਜ਼ੀ ਆ ਸਕਦੇ ਆ, ਇੱਕ unbecoming of officer, unprofessional attitude ਜਿਹੜਾ ਇੱਕ ਮੈਂਬਰ ਨੇ, SIT ਨੇ ਦਿਖਾਇਆ, ਉਸ ਤੋਂ ਬਾਅਦ ਇੱਕ ਵਾਰੀ ਨਹੀਂ ਅਨੇਕਾਂ ਵਾਰੀ ਟਿੱਪਣੀਆਂ ਕੀਤੀਆਂ ਔਰ ਇਹ ਮਹਿਸੂਸ ਹੋਇਆ ਕਿ ਇਹ ਆਪਦੀ ਜ਼ਿੰਮੇਵਾਰੀ ਪ੍ਰੋਫੈਸ਼ਨਲੀ ਛੱਡ ਕੇ ਇੱਕ ਕਾਂਗਰਸ ਦੇ ਸਪੋਕਸਪਰਸਨ ਦੇ ਸਟਾਰ ਪ੍ਰਚਾਰਕ ਦੇ ਰੂਪ 'ਚ ਕੰਮ ਕਰਨ ਲੱਗ ਗਏ ਸੀ। ਇਲੈਕਸ਼ਨ 'ਚ ਪਾਰਦਰਸ਼ਤਾ ਔਰ ਇਲੈਕਸ਼ਨ 'ਚ ਹਰੇਕ ਨੂੰ ਵਿਦਆਊਟ ਐਨੀ ਫੀਅਰ ਪ੍ਰੈਜੁਡਿਸ ਆਪਣੀ ਵੋਟ ਪਾਉਣ ਦਾ ਅਧਿਕਾਰ ਹੈ, ਮਗਰ ਜਿਸ ਤਰੀਕੇ ਨਾਲ ਕਾਂਗਰਸ ਦੀ ਮਦਦ ਤੇ ਕਾਂਗਰਸ ਦੇ ਬੁਲਾਰੇ ਦੇ ਰੂਪ 'ਚ ਉਤਰ ਆਏ ਸੀ, ਅਸੀਂ ਆਪਣੀ ਫਰਿਆਦ ਲੈ ਕੇ, ਜਿਵੇਂ ਹਰ ਪਾਰਟੀ ਜਾਂਦੀ ਹੈ, ਕੋਈ ਇਹ ਨਹੀਂ ਕਿ ਕਾਂਗਰਸ ਵੀ ਜਾਂਦੀ ਰਹੀ, ਅਸੀਂ ਵੀ ਆਪਦੀ ਸਾਰੀ ਚੀਜ਼ਾਂ ਲਿਖਤੀ ਇਲੈਕਸ਼ਨ ਕਮਿਸ਼ਨ ਨੂੰ ਦਿੱਤੀ ਔਰ ਇਲੈਕਸ਼ਨ ਕਮਿਸ਼ਨ ਨੇ 3 ਹਫ਼ਤਿਆਂ ਦੀ ਜਾਂਚ ਤੋਂ ਬਾਅਦ ਸਪੈਸ਼ਲੀ ਜਾਂਚ ਡੂੰਘਾਈ ਚ ਕਰਨ ਤੋਂ ਬਾਅਦ ਔਰ ਉਹਨਾਂ ਨੇ ਜੋ ਉਹਦੇ 'ਚ ਮੈਰਿਟ ਪਾਇਆ ਸਾਡੀ ਗੱਲਾਂ 'ਚ, ਕੱਲਾ ਇੰਡਾਈਟ ਨਹੀਂ ਕੀਤਾ ਕੁੰਵਰ ਵਿਜੇ ਪ੍ਰਤਾਪ ਨੂੰ, ਮਗਰ ਫੋਰ ਐਵਰ ਅੱਗੇ ਸਾਰੀ ਇਲੈਕਸ਼ਨਾਂ ਕਦੇ ਵੀ ਹੋਣਗੀਆਂ, ਉਹਦੇ 'ਚੋਂ ਪੋਲ ਡਿਊਟੀ 'ਚ ਨਹੀਂ ਤੈਨਾਤ ਹੋ ਸਕਣਗੇ। ਨਾਲ ਇਲੈਕਸ਼ਨ ਕਮਿਸ਼ਨ ਨੇ ਸਾਡੀ ਗੱਲਾਂ, ਕਿਉਂਕਿ ਅਸੀਂ ਕਈ ਟੀਵੀ ਚੈਨਲਾਂ ਦਾ ਹਵਾਲਾ ਦਿੱਤਾ, ਉਹਨਾਂ ਦੀਆਂ ਸਟੇਟਮੈਂਟਾਂ ਦਾ ਹਵਾਲਾ ਦਿੱਤਾ, ਉਹ ਸਾਰੇ ਹਵਾਲੇ ਵੇਖਣ ਤੋਂ ਬਾਅਦ ਸਾਡੀ ਗੱਲ ਦਾ ਫੈਸਲਾ ਲੈਂਦੇ ਹੋਏ ਜਿੱਥੇ ਉਹਨਾਂ ਨੂੰ ਇੰਡਾਈਟ ਕੀਤਾ ਕਿ ਇਹ ਪੋਲਿਟਿਸਾਈਜ਼ ਕਰ ਰਹੇ ਆ ਮੈਟਰ ਨੂੰ, ਔਰ ਜਿਵੇਂ ਜਿਵੇਂ ਇਸ ਗੱਲ ਦੇ ਸੱਚਾਈ ਸਾਹਮਣੇ ਆ ਰਹੇ, ਤੁਸੀਂ ਕੋਰਟ ਦੇ ਵੀ ਆਰਡਰ ਵੇਖੇ ਆ ਕਿ ਇੱਕ ਇੱਕ ਨੂੰ ਨਾਲ ਦੀ ਨਾਲ ਜ਼ਮਾਨਤ ਉਹ ਇਸ ਲਈ ਹੋ ਰਹੀ ਹੈ ਕਿਉਂਕਿ ਪੋਲਿਟਿਸਾਈਜੇਸ਼ਨ ਬਾਹਲਾ ਚਿਰ ਚੱਲਣੀ ਨਹੀਂ ਸੀ ਔਰ ਇੱਕ ਅਫਸਰ ਦਾ ਉਹਦੇ 'ਚ ਜੋ ਪੋਲਿਟੀਕਲ ਰਵੱਈਆ ਸੀ ਕਾਂਗਰਸ ਦੇ ਸਪੋਕਸਪਰਸਨ ਦੇ ਰੂਪ 'ਚ, ਉਹ ਸਾਰਿਆਂ ਦੇ ਸਾਹਮਣੇ ਨੰਗਾ ਹੋਇਆ। ਇਲੈਕਸ਼ਨ ਕਮਿਸ਼ਨ ਨੇ ਐਕਸ਼ਨ ਦੀ ਵੀ ਡਿਮਾਂਡ ਕੀਤੀ ਹੈ for negligence of duty, ਕਿ ਆਪਣੀ ਡਿਊਟੀ ਤੋਂ ਬਾਹਰ ਜਾਂਦੇ ਹੋਏ ਗੈਰ ਜ਼ਿੰਮੇਵਾਰਾ ਬਿਹੇਵੀਅਰ ਦਾ ਉਹ ਵੀ ਕਾਰਵਾਈ ਦੀ ਇਲੈਕਸ਼ਨ ਕਮਿਸ਼ਨ ਨੇ ਲਿਖ ਕੇ ਭੇਜਿਆ ਮੈਨੂੰ।
सर, इनके अलावा कोई और भी इनके अलावा कोई और भी ऑफिसर है जिनकी कंप्लेंट की?
ਹਾਂਜੀ। ਦੇਖੋ ਜੀ, ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਸ਼੍ਰੋਮਣੀ ਅਕਾਲੀ ਦਲ ਸਦਾ ਹੀ ਇਸ ਗੱਲ ਦੇ ਹੱਕ 'ਚ ਹੈ ਕਿ ਸੱਚਾਈ ਸਾਹਮਣੇ ਆਵੇ। ਅਸੀਂ ਡੇ 1 ਤੋਂ ਕੀ ਕਹਿ ਰਹੇ ਸੀ ਕਿ ਤੁਸੀਂ ਸੁਪਰੀਮ ਕੋਰਟ ਦੇ ਸਿਟਿੰਗ ਜੱਜ ਤੋਂ, ਹਾਈ ਕੋਰਟ ਦੇ ਸਿਟਿੰਗ ਜੱਜ ਤੋਂ, ਜਿਹੜੀ ਮਰਜ਼ੀ ਪਾਰਦਰਸ਼ਤਾ ਨਾਲ ਪਾਰਦਰਸ਼ਨੀ ਏਜੰਸੀ ਤੋਂ ਇਨਕੁਆਇਰੀ ਕਰਾਓ, ਮਗਰ ਕਿਉਂਕਿ ਜਦ ਇਹਨਾਂ ਨੂੰ ਲੱਭ ਕੁਝ ਸੀ ਕੁਝ ਨਹੀਂ, ਤੇ ਫਿਰ ਇਹਨਾਂ ਨੇ ਪੋਲਿਟਿਸਾਈਜੇਸ਼ਨ, ਕਿਉਂਕਿ ਕਾਂਗਰਸ ਫੇਲ ਹੋ ਗਈ ਆ। ਕਾਂਗਰਸ ਨੇ ਆਪ ਦਾ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਕਾਂਗਰਸ ਨੂੰ ਪਤਾ ਸੀ ਆਪਣੀ ਫੇਲੀਅਰਸ ਨੂੰ ਲੁਕਾਉਣ ਲਈ ਹੁਣ ਉਹਨਾਂ ਦਾ ਸਟਾਰ ਪ੍ਰਚਾਰਕ ਦੇ ਰੂਪ 'ਚ ਇਕੱਲਾ ਅਫਸਰ ਰਹਿ ਗਿਆ ਸੀ ਇੱਕ। ਮੈਂ ਤਾਂ ਜਾਖੜ ਜੀ ਨੂੰ ਕਹਿੰਦਾ, ਔਰ ਸਾਡੀ ਗੱਲ ਸਿੱਧ ਕਿੱਥੋਂ ਕੀਤੀ, ਸਾਰੀ ਕੈਬਨਿਟ ਹੀ ਪੀਪੀਸੀਸੀ ਦੇ ਪ੍ਰਧਾਨ ਦੇ ਨਾਲ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਪਹੁੰਚ ਗਈ। ਤੁਸੀਂ ਕਦੇ ਸੋਚ ਸਕਦੇ ਹੋ ਕਿ ਕਿਸੇ ਅਫਸਰ ਦੀ ਐਡੀ ਪੈਰਵਾਈ ਹੋਊਗੀ? ਮੈਂ ਤਾਂ ਕਹਿੰਦਾ ਉਹਨਾਂ ਨੂੰ ਹੁਣ ਟਿਕਟ ਹੀ ਦੇ ਦੇਣ, ਤੇ ਕਿਉਂਕਿ ਸਟਾਰ ਪ੍ਰਚਾਰਕ ਉਹਨਾਂ ਦਾ, ਕਾਂਗਰਸ ਨੇ ਤਾਂ ਕੋਈ ਕੰਮ ਕੀਤਾ ਨਹੀਂ, ਫੇਲੀਅਰ ਹੈ, ਤੇ ਉਹਨਾਂ ਨੂੰ ਹੀ ਵਰਤ ਲੈਣ ਜਿੱਥੇ ਵਰਤਣਾ। ਮਗਰ ਇਹ ਜਿਹੀ ਰਾਜਨੀਤੀ ਕਾਂਗਰਸ ਨੂੰ ਤਾਂ ਜ਼ਰੂਰ ਸ਼ੋਭਦੀ ਹੈ, ਮਗਰ ਪਾਰਦਰਸ਼ਤਾ ਤੇ ਕਾਂਗਰਸ ਦੀ ਕਾਰਗੁਜ਼ਾਰੀ ਤੇ ਬੜੇ ਵੱਡੇ ਸਵਾਲ ਉਠਾਉਂਦੀ।
ਦੱਸ ਦਈਏ ਕਿ ਅਕਾਲੀ ਦਲ ਨੇ ਕੁੰਵਰ ਵਿਜੇ ਪ੍ਰਤਾਪ ਖਿਲਾਫ ਚੋਣ ਕਮਿਸ਼ਨ ਕੋਲ ਸ਼ਿਕਾਇਤ ਕਰ ਉਹਨਾਂ ਨੂੰ ਚੋਣਾਂ ਦੌਰਾਨ ਦੂਜੇ ਰਾਜ 'ਚ ਤਬਦੀਲ ਕਰਨ ਦੀ ਮੰਗ ਕੀਤੀ ਸੀ, ਪਰ ਇਸ ਦੇ ਉਲਟ ਕੈਪਟਨ ਸਰਕਾਰ ਕੁੰਵਰ ਵਿਜੇ ਪ੍ਰਤਾਪ ਸਿੰਘ ਨਾਲ ਡਟ ਗਈ ਸੀ, ਜਿਸ ਪਿੱਛੋਂ ਅਕਾਲੀ ਆਗੂ ਨਰੇਸ਼ ਗਰੇਵਾਲ ਨੇ ਭਾਰਤੀ ਚੋਣ ਕਮਿਸ਼ਨ ਕੋਲ ਜਾ ਕੇ ਕੁੰਵਰ ਵਿਜੇ ਪ੍ਰਤਾਪ ਵੱਲੋਂ News ਚੈਨਲ ਨੂੰ ਦਿੱਤੇ ਇੰਟਰਵਿਊ ਦੇ ਕਲਿੱਪ ਸੌਂਪੇ ਸਨ, ਜਿਸ ਤੋਂ ਬਾਅਦ ਚੋਣ ਕਮਿਸ਼ਨ ਵੱਲੋਂ ਉਹਨਾਂ ਦੇ ਤਬਾਦਲੇ ਦੇ ਹੁਕਮ ਜਾਰੀ ਕੀਤੇ ਗਏ ਨੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Punjabi lok channel.